ਸੁਮਨ।
ਹਾਂਜੀ ਮੰਮੀ ਜੀ।
ਕੀ ਗੱਲ ਪੁੱਤ, ਤੂੰ ਬੜਾ ਸਿਰ ਜਿਹਾ ਸੁੱਟ ਕੇ ਬੈਠੀ ਆ?
ਸਿਰ ਕੀ ਮੰਮੀ ਜੀ ਸੁੱਟਣਾ ਆ, ਟੈਨਸ਼ਨ ਜੀ ਲੱਗੀ ਆ।
ਕਾਹਦੀ?
ਕਦੋਂ ਦੇ ਗਏ ਆ, ਫੇਰ ਨਹੀਂ ਆਏ।
ਤੇ ਕੋਈ ਗੱਲ ਨਹੀਂ, ਆਪੇ ਆ ਜਾਊਗਾ।
ਮੰਮੀ ਜੀ ਆਉਣਾ, ਮੈਨੂੰ ਤੇ ਇਹੋ ਡਰ ਲੱਗਿਆ ਰਹਿੰਦਾ ਇਹਨਾਂ ਨੇ ਰੱਜ ਕੇ ਆ ਜਾਣਾ ਵਾ।
ਵੇਖ ਪੁੱਤ, ਮੈਂ ਤੈਨੂੰ ਕਿੰਨੇ ਵਾਰੀ ਇਹ ਗੱਲ ਸਮਝਾਈ ਆ ਵੀ ਨਹੀਂ ਪੀਂਦਾ, ਨਹੀਂ ਪੀਂਦਾ, ਤੇ ਤੂੰ ਇੰਨੀ ਟੈਨਸ਼ਨ ਕਾਹਦੇ ਤੋਂ ਲੈਨੀ ਆ? ਮੈਂ ਤੇਰੇ ਨਾਲ ਹਾਂ ਨਾ, ਤੂੰ ਕੋਈ ਇੰਨੀ ਟੈਨਸ਼ਨ ਲੈਨੀ ਆ?
ਮੰਮੀ ਟੈਨਸ਼ਨ ਤੇ ਹੋ ਹੀ ਜਾਂਦੀ ਹੈ, ਮੇਰੀ ਤੇ ਜ਼ਿੰਦਗੀ ਹੁਣ ਇਹਨਾਂ ਦੇ ਨਾਲ ਹੀ ਆ ਨਾ।
ਤੇ ਪੁੱਤ ਵੇਖ, ਜੇ ਤੇਰੀ ਜ਼ਿੰਦਗੀ ਇਹਨਾਂ ਨਾਲ ਵਾ ਤੇ ਮੇਰੀ ਵੀ ਤੇ ਇਹਦੇ ਨਾਲ ਹੀ ਆ।
ਹਾਂਜੀ।
ਹਨਾ, ਮੈਂ ਵੀ ਤੈਨੂੰ ਹੀ ਵੇਖ ਵੇਖ ਕੇ ਜੀਨੀ ਆ।
ਇਹ ਤਾਂ ਗੱਲ ਹੈਗੀ, ਪਰ ਇਹਨਾਂ ਨੂੰ ਖੁਦ ਵੀ ਸਮਝਣਾ ਚਾਹੀਦਾ ਨਾ ਥੋੜਾ ਜਿਹਾ।
ਨਹੀਂ ਪੀਂਦਾ, ਉਤਰਾ ਹੀ ਖਰੇ ਕਿਤੇ ਬੈਠਾ ਖਲੋਤਾ ਹੋਣਾ ਵਾ, ਤੇ ਕੋਈ ਨਹੀਂ ਆਉਂਦਾ ਵਾ ਤੇ ਵੇਖਦੇ ਆ। ਪਰ ਤੂੰ ਇੰਨੀ ਟੈਨਸ਼ਨ ਨਾ ਲਿਆ ਕਰ, ਬਥੇਰੀ ਮੈਂ ਉਹਨੂੰ ਸਮਝਾਉਂਦੀ ਆ ਤੇ ਨਹੀਂ ਪੀਂਦਾ ਹੁਣ।
ਤੇ ਮੰਮੀ ਜੀ ਏਦਾਂ ਕਰੋ ਹਾਂ, ਆ ਐਡ ਆਉਂਦੀ ਆ ਫੋਨ ਤੇ।
ਹਾਂ।
ਤੇ ਵੀ ਉਹ ਦਵਾਈ ਪਤਾ ਨੀ ਕਿੱਥੇ ਦਿੰਦੇ ਆ ਤੇ ਮੈਨੂੰ ਚੇਤਾ ਨੀ ਆਉਣ ਡਿਆ, ਸ਼ਰਾਬ ਛਡਾਉਣ ਵਾਲੀ, ਤੇ ਇਹਨਾਂ ਨੂੰ ਉਹ ਨਾ ਖਵਾਲ ਦਈਏ।
ਦਵਾਈ? ਪੁੱਤ ਮੇਰੀ ਗੱਲ ਸੁਣ, ਇਹਨੂੰ ਕਿਹੜੀ ਪੱਕੀ ਲੱਗੀ ਆ ਸ਼ਰਾਬ ਜਿਹੜੀ ਇਹਨੂੰ ਦਵਾਈ ਖਵਾਲਣੀ ਆ? ਤੇ ਨਾਲੇ ਇਹ ਜਿਹੜੀਆਂ ਦਵਾਈਆਂ ਹੁੰਦੀਆਂ ਵਾ ਨਾ, ਇਹ ਕਈ ਵਾਰੀ ਸਰੀਰ ਤੇ ਮਾੜਾ ਨੁਕਸਾਨ ਵੀ ਕਰਦੀਆਂ ਵਾ, ਮਾੜਾ ਅਸਰ ਹੋ ਜਾਵੇ ਤੇ ਨੁਕਸਾਨ ਬੜਾ ਹੁੰਦਾ ਵਾ।
ਤੇ ਫਿਰ ਕਿੱਦਾਂ ਇਹਨਾਂ ਦਾ ਸਰੂਗਾ ਏਦਾਂ?
ਹਟ ਜਾਣਾ ਵਾ ਉਹਨੇ, ਮੈਂ ਸਮਝਾਉਂਗੀ ਇਹਨੂੰ ਕੋਈ ਗੱਲ ਨੀ।
ਤੇ ਮੰਮੀ ਜੀ ਅੱਜ ਸ਼ਰਾਬ ਪੀਣ ਦੇ ਆ, ਚੱਲ ਯਾਰਾਂ ਦੋਸਤਾਂ 'ਚ ਬਹਿ ਕੇ, ਤੇ ਕੱਲ ਨੂੰ ਹੋਰ ਵੀ ਨਸ਼ਾ ਕਰਨ ਡੈ ਪਊਗੇ ਤੇ ਫਿਰ?
ਪੁੱਤ ਮੇਰੀ ਗੱਲ ਸੁਣ, ਅਜੇ ਤੱਕ ਤੇ ਚੱਲ ਇਹਨੇ ਨਹੀਂ ਕੀਤਾ, ਤੇ ਤੂੰ ਆਪਣੇ ਥਾਂ ਸਹੀ ਆ, ਠੀਕ ਆ, ਤੇ ਸਮਾਂ ਵੀ ਚੰਗਾ ਹਨਾ, ਢਾਣੀਆਂ 'ਚ ਬਹਿ ਕੇ ਤੇ ਲੋਕਾਂ ਦਾ ਨੀ ਨਾ ਪਤਾ ਹੁੰਦਾ ਵੀ ਕੋਈ ਗਜਾ ਨਾ ਦਵੇ।
ਹਾਂਜੀ।
ਪਰ ਮੇਰੇ ਹਿਸਾਬ ਨਾਲ ਤੇ ਇੱਥੋਂ ਤੱਕ ਨਹੀਂ ਜਾਂਦਾ ਇਹ। ਤੇ ਬਾਕੀ ਕੋਈ ਗੱਲ ਨੀ, ਜੇ ਆਉਂਦਾ ਵਾ ਅੱਜ ਤੇ ਮੈਂ ਉਹਨੂੰ ਸਮਝਾਉਂਦੀ ਆ, ਤੇ ਫਿਰ ਵੇਖ ਲੈਂਦੇ ਆ, ਨਾ ਹੋ ਤੇ ਕੋਈ ਡੰਗਰ ਡੁੰਗਰ ਲਿਆ ਕੇ ਦੇ ਦਿੰਦੇ ਆ। ਹੈਂ।
ਆਹੋ ਚਲੋ ਕੋਈ ਨਾ ਕੋਈ ਕੰਮ ਕਰਨਗੇ ਤੇ ਫੇਰ ਸ਼ਾਇਦ ਰੁੱਝ ਜਾਣ ਤੇ ਛੱਡ ਹੀ ਦੇਣ।
ਆਹੋ, ਮੈਂ ਤੇ ਅੱਗੇ ਉੱਦਣ ਵੀ ਇਹਨੂੰ ਕਿਹਾ ਸੀ, ਮੈਂ ਤੂੰ ਵੀ ਡੰਗਰ ਦੋ ਰੱਖ ਲਾ, ਤੈਨੂੰ ਪੈਲੀ ਠੇਕੇ ਤੇ ਦਿੰਦੇ ਆ ਹਨਾ, ਤੇ ਚੱਲ ਤੂੰ ਆਪਣੀ ਪੈਲੀ ਆਪ ਬੀਜਿਆ ਕਰ ਤੇ ਪੱਠਾ ਦਿੱਤਾ ਆਪ ਬੀਜਿਆ, ਤੇ ਕੀ ਕਰਨਾ ਸਾਰੀ ਦਿਹਾੜੀ।
ਆਹੋ।
ਇਹ ਆ ਵੀ ਚੱਲ ਆਰੇ ਲੱਗਾ ਰਿਹਾ ਕਰੂਗਾ, ਗਾਈਆਂ ਗੁਈਆਂ ਤੋਂ ਲੈ ਦਿੰਦੇ ਆ ਇਹਨੂੰ।
ਆਹੋ ਚਾਹੇ ਮੰਮੀ ਜੀ ਕੋਈ ਦੁਕਾਨ ਦਕੂਨ ਹੀ ਕਰਿਆਨੇ ਵਾਲੀ ਖੋਲ ਦੋ।
ਆਹੋ, ਜਾਂ ਫਿਰ ਦੁਕਾਨ ਪਾ ਲੇ, ਜੋ ਵੀ ਇਹਨੂੰ ਚੰਗਾ ਲੱਗੂਗਾ ਪੁੱਛ ਲਾਂਗੇ ਇਹਨੂੰ ਵੀ ਕੰਮ ਤੈਨੂੰ ਕੋਈ ਨਾ ਕੋਈ ਅਸੀਂ ਡਾਉਣਾ ਵਾ ਹੁਣ, ਤੇ ਜਿਹੜਾ ਤੂੰ ਕਰਨਾ ਸਾਨੂੰ ਦੱਸ ਦੇ ਹਨਾ।
ਹੂੰ, ਕਿਉਂਕਿ ਵਿਹਲੇ ਪਏ ਰਹਿੰਦੇ ਆ, ਕੀ ਪਤਾ ਇਹਨਾਂ ਦੇ ਦਿਮਾਗ 'ਚ ਕੀ ਆਉਂਦਾ ਆ ਹਨਾ, ਬਾਹਰ ਨੂੰ ਤੁਰ ਪੈਂਦੇ ਆ।
ਇਹ ਤੇ ਗੱਲ ਤੇਰੀ ਠੀਕ ਆ।
ਆਹੋ ਤੇ ਇਹਨਾਂ ਕਿਹੜਾ ਦੱਸਣਾ ਵਾ ਜੇ ਹੋਰ ਵੀ ਨਸ਼ਾ ਕਰਨ ਡੈ ਪਏ ਤੇ ਸਾਨੂੰ ਤਾਂ ਉਦੋਂ ਹੀ ਪਤਾ ਲੱਗਣਾ ਜਦੋਂ ਜ਼ਿਆਦਾ ਹੀ ਕਰਨ ਡੈ ਪਏ।
ਵਿਹਲਾ। ਨਹੀਂ ਚੱਲ ਪਰਮਾਤਮਾ ਨਾ ਹੀ ਕਰੇ, ਇੱਥੋਂ ਤੱਕ ਲੱਗੇ, ਨਾ ਹੀ ਪਾਵੇ, ਚੰਗੀ ਗੱਲ ਵਾ ਕਿ ਕੋਈ ਨਸ਼ਾ ਕਰਦਾ ਤੇ ਫਿਰ ਕਾਹਦੇ ਅੱਗੇ ਲਾਇਆ।
ਉਹ ਸਾਡੀ ਜ਼ਿੰਦਗੀ ਤੇ ਬਰਬਾਦ ਹੀ ਹੋ ਜਾਣੀ ਹੈ।
ਬਾਕੀ ਕੋਈ ਨੀ, ਅੱਜ ਆਉਂਦਾ ਵਾ ਨਾ ਫਿਰ ਮੈਨੂੰ ਬਿਠਾਉਂਦੀ ਆ ਤੇ ਮੈਂ ਪੁੱਛਣੀ ਆ ਵੀ ਕੋਈ ਨਾ ਕੋਈ ਪੁੱਤ ਕੰਮ ਕੁੰਮ ਵੇਖ ਲਾ ਕੀ ਕਰਨਾ ਵਾ, ਜੇ ਦੁਕਾਨ ਕਹੂਗਾ ਦੁਕਾਨ ਪਾ ਦਾਂਗੇ ਹਨਾ, ਜੇ ਡੰਗਰ ਕਹੂਗਾ ਤੇ ਡੰਗਰ ਇਹਨੂੰ ਗਾਵਾਂ ਗੂਵਾਂ ਲੈ ਦਾਂਗੇ ਦੋ ਤਿੰਨ, ਹੋਰ ਕੀ ਕਰਨਾ, ਜਿੱਦਾਂ ਵੀ ਇਹ ਕਹੂਗਾ ਉਦਾਂ ਹੀ ਕਰ ਲਾਂਗੇ ਹਨਾ।
ਆਹੋ। ਆਹੋ। ਆਹੋ ਚਲੋ ਏਦਾਂ ਵੀ ਹੋਏ ਕੋਈ ਕੰਮ ਤੇ ਫਿਰ ਕੋਈ ਗੱਲ ਨੀ।
ਕੋਈ ਨੀ, ਆਉਂਦਾ ਵਾ ਤੇ ਪੁੱਛ ਲੈਂਦੀ।
ਆਹੋ, ਬਿਠਾ ਕੇ ਤੇ ਇਹਨਾਂ ਨੂੰ ਚੱਜ ਨਾਲ ਗੱਲ ਕਰੋ।
ਆਹੋ, ਕੋਈ ਨੀ, ਪੁੱਛ ਲੈਂਦੀ ਆ। ਜਾ ਤੂੰ ਮੇਰੀ ਧੀ ਕੋਈ ਕੰਮ ਕਰ ਤੇ ਇਸ ਤਰ੍ਹਾਂ ਵੀ ਟੈਨਸ਼ਨ ਨਾ ਲਿਆ ਕਰ, ਕਈ ਬਿਮਾਰੀਆਂ ਲੱਗ ਜਾਂਦੀਆਂ ਵਾ ਟੈਨਸ਼ਨ ਦੇ ਨਾਲ।
ਚਲੋ ਹੁੰਦੀਆਂ ਤਾਂ ਹੈਗੀਆਂ ਮੰਮੀ, ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਆਹੋ, ਅਜੇ ਪੁੱਤ ਤੂੰ ਕੱਲ ਵਿਆਹੀ ਆ ਤੇ ਅੱਜ ਤੂੰ ਇੰਨੀਆਂ ਟੈਨਸ਼ਨ ਚੁੱਕੀਆਂ ਨੇ, ਬਿਮਾਰ ਹੋਣਾ ਵਾ।
ਚਲੋ ਕੋਈ ਨੀ, ਨਹੀਂ ਲੈਂਦੀ।
ਆਹੋ, ਟੈਨਸ਼ਨ ਨਾ ਮੇਰੀ ਧੀ ਕੋਈ ਲਿਆ ਕਰ, ਚੰਗਾ।
ਠੀਕ ਜੀ।
ਪਾਪਾ ਫੋਨ ਵੇਖਣ ਦੇ ਜੇ?
ਹੂੰ।
ਮੇਰੀ ਵੀ ਗੱਲ ਸੁਣੋ ਪਹਿਲਾਂ।
ਹੂੰ।
ਮੰਮੀ ਨੂੰ ਸਮਝਾਓ ਥੋੜਾ ਜਿਹਾ।
ਕੀ ਹੋ ਗਿਆ?
ਮੰਮੀ ਸਾਡੇ ਦੁਆਲੇ ਰਹਿੰਦੀ ਆ ਸਾਰੇ ਦਿਨ,
ਹੂੰ।
ਭਜਾ ਭਜਾ ਮਾਰ ਦਿੰਦੀ ਮੰਮੀ ਸਾਨੂੰ ਤੇ।
ਕਿਉਂ, ਕੀ ਕਹਿੰਦੀ ਮੰਮੀ?
ਮੰਮੀ ਆਂਦੀ ਤੁਸੀਂ ਕੋਈ ਕੰਮ ਨਹੀਂ ਕਰਾਉਂਦੇ, ਤੇ ਸਾਰਾ ਕੰਮ ਕਰਾਈਦਾ, ਤਾਂ ਵੀ ਆ ਕੇ ਐਂਡ ਤੇ ਕਹਿਣਾ ਵੀ ਨਹੀਂ ਤੁਸੀਂ ਕੰਮ ਨਹੀਂ ਕਰਾਉਂਦੇ ਕੋਈ।
ਹੂੰ। ਤੇ ਕਰਾਉਣਾ ਨੀ ਤੁਸੀਂ ਵੀ ਨਾਲ ਕਰਾਇਆ ਕਰੋ ਮੰਮੀ ਤੇ ਵੀ, ਕਿ ਮੰਮੀ ਇਕੱਲੀ ਕਿੱਦਾਂ ਕਿੱਧਰ ਕਿੱਧਰ ਕਰੇ? ਹੈਂ?
ਸਾਰੇ ਕੰਮ ਕਰਦੇ ਆ ਤੇ ਹੁਣ ਬੁੱਢੀਆਂ ਵਾਲੇ ਕੰਮ ਤੇ ਤੁਹਾਨੂੰ ਪਤਾ ਹੀ ਕਰਾਉਣ ਰਹੇ।
ਹਾਂ। ਹੂੰ। ਬੁੱਢੀਆਂ ਵਾਲੇ ਕੰਮ ਕਿਹੜੇ ਹੁੰਦੇ? ਨਾਲ ਬੰਦਾ ਹੱਥ ਵਟਾ ਦਿੰਦਾ, ਕੋਈ ਕੱਪੜਾ ਲੀੜਾ ਚੁੱਕ ਦਿੰਦਾ, ਕਈ ਕੰਮ ਹੋ ਜਾਂਦੇ ਆ, ਕਰਾ ਦਿੰਦਾ ਬੰਦਾ ਨਾਲ।
ਇੰਨਾ ਕੁ ਤੇ ਅਸੀਂ ਰੋਜ਼ ਕਰਾ ਦਿੰਦੇ ਸ਼ਾਮਾਂ ਨੂੰ ਸਾਰਾ, ਜਦੋਂ ਜੋ ਵੀ ਕਹਿੰਦੇ ਇੰਨਾ ਕੁ ਤੇ ਕਰਾ ਦਿੰਦੇ, ਤਾਂ ਵੀ ਸਾਡੇ ਦੁਆਲੇ ਰਹੇ ਹੋਏ।
ਹੋਰ। ਅੱਛਾ, ਕੋਈ ਨੀ, ਪੁੱਛ ਲੈਨੇ ਮੰਮੀ ਨੂੰ।
ਪੁੱਛੋ ਵੀ।
ਤੂੰ ਕੀ ਪਾਪਾ ਦੇ ਕੰਨ ਭਰ ਦਿਆ ਵੇ?
ਕੰਨ ਤੇ ਮੰਮੀ ਮੈਂ ਕੋਈ ਨਹੀਂ ਭਰੇ, ਜਿਹੜੀ ਗੱਲ ਸੱਚ ਹੋਈ ਗਈ।
ਸੱਚ ਹੀ ਤੁਸੀਂ ਕਹਿੰਦੇ ਮੰਮੀ ਝੂਠ ਬੋਲਦੀ ਆ। ਕੀ ਗੱਲ, ਕੀ ਮੰਮੀ ਨੂੰ ਸਮਝਾਉਣ ਪਾਪਾ, ਮੰਮੀ ਬੇਸਮਝ ਵਾ?
ਮੈਨੂੰ ਨਹੀਂ ਪਤਾ, ਪਾਪਾ ਨਾਲ ਕਰ ਲਓ ਗੱਲ, ਮੈਂ ਦੱਸਦਾ ਪਾਪਾ ਨੂੰ।
ਮੇਰੀ ਗੱਲ ਸੁਣੋ ਸਰਦਾਰ ਜੀ, ਘਰ ਦਾ ਬੱਚਿਆਂ ਨੂੰ ਕੰਮ ਕਹਿਣਾ ਕੋਈ ਮਾੜੀ ਗੱਲ ਵਾ?
ਹੂੰ।
ਇਹ ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ।
ਨਾ। ਨਹੀਂ ਤੇ ਕੰਮ ਕਰਾਉਣਾ ਬੱਚਿਆਂ ਦਾ ਫਰਜ਼ ਹੁੰਦਾ ਮੰਮੀ ਨਾਲ ਕਿ।
ਪਾਪਾ ਸਾਰੇ ਕੰਮ ਕਰਾਈ ਤੇ ਤੁਹਾਨੂੰ ਦੱਸਣ ਤੇ ਡਿਆ ਵਾ, ਕੋਈ ਤਰੀਕਾ ਹੁੰਦਾ ਵਾ ਕੰਮ ਕਹਿਣ ਦਾ ਵੀ?
ਹੂੰ।
ਏਦਾਂ ਥੋੜੀ ਵੀ ਝਾੜੂ ਲੈ ਕੇ ਪਿੱਛੇ ਪੈ ਜਾਓ।
ਯਾਰ ਫੇਰ ਤੁਸੀਂ ਮੈਨੂੰ ਗੱਲ ਕਹਿਣੀ ਆ ਤੇ ਫੇਰ ਤੁਸੀਂ ਮੈਨੂੰ ਕਹਿਣਾ ਵੀ ਸੁਖਵਿੰਦਰ ਏਦਾਂ ਕਹਿੰਦੀ ਆ। ਜੇ ਮੈਂ ਏਦਾਂ ਹੀ ਸੁਮਨ ਕੋ ਕਹਿ ਕਹਿ ਕੇ ਕੰਮ ਕਰਾਉਂਦੀ ਹੁੰਦੀ ਸੀ ਨਾ, ਉਹੋ ਹੀ ਹਾਲ ਗਾੜੀ ਇਹਨਾਂ ਨਿਆਣਿਆਂ ਦਾ ਵਾ। ਤੁਸੀਂ ਮੈਨੂੰ ਆਂਦੇ ਹੁੰਦੇ ਤੂੰ ਸੁਮਨ ਦੇ ਦਿਵਾਲੇ ਰਹਿੰਦੀ ਆ, ਤੂੰ ਸੁਮਨ ਦੇ ਦਿਵਾਲੇ ਰਹਿੰਦੀ ਆ। ਉਹੋ ਹੀ ਹਾਲ ਇਹਨਾਂ ਬੱਚਿਆਂ ਦਾ ਜੇ। ਜਿੰਨਾ ਇੱਕ ਕੰਮ ਨੂੰ ਮੈਂ ਦਸ ਵਾਰੀ ਕਵਾਂ ਨਾ ਨਾ ਉਹਨਾਂ ਤੱਕ ਇਹਨਾਂ ਕਰਨਾ ਹੀ ਨਹੀਂ।
ਚੱਲ ਪਿਆਰ ਨਾਲ ਕਿਹਾ ਕਰ, ਤੂੰ ਵੀ ਪਿਆਰ ਨਾਲ ਕਰਾ ਲਿਆ ਕਰ, ਦਬਕੇ ਨਾ
ਹੁਣ
ਪਿਆਰ ਕਿੱਦਾਂ ਦਾ ਹੁੰਦਾ ਵਾ?
ਮਾਰਿਆ ਕਰ।
ਮੈਂ ਪਿਆਰ ਨਹੀਂ ਕਰਦੀ ਇਹਨਾਂ ਨੂੰ? ਮੈਨੂੰ ਇਹ ਦੱਸੋ ਪਹਿਲਾਂ।
ਹੁਣ ਵੱਡੀ ਮੰਮੀ ਰਾਤ ਨੂੰ ਆਂਦੀ ਕੋ ਕਿੰਨੇ ਪਿਆਰ ਨਾਲ ਕੰਮ ਵੀ ਆਂਦੇ, ਜੇ ਪਿਆਰ ਨਾਲ ਆਂਦੇ ਕੋ ਕਰ ਵੀ ਲੈਂਦਾ ਏਦਾਂ ਥੋੜੀ।
ਉਹ ਮੇਰੀ ਗੱਲ ਸੁਣ, ਇੱਕੋ ਵਾਰੀ ਉਹਦੀ ਮੰਮੀ ਕਵੇ ਨਾ ਤੇ ਰਾਜਦੀਪ ਉੱਠ ਕੇ ਤੁਰ ਪੈਂਦਾ। ਤੁਹਾਡੇ ਵਰਗਾ ਨਹੀਂ ਵੀ ਇੱਕ ਕੰਮ ਨੂੰ ਮੈਨੂੰ ਦਸ ਵਾਰੀ ਕਹਿਣਾ ਪੈਂਦਾ।
ਤੁਸੀਂ ਤੇ ਕਹਿੰਦੇ ਦੂਜੇ ਤਰੀਕੇ ਨਾਲ ਗਾਲਾਂ ਨਾ ਗੱਲ ਜਾਂ ਝਾੜੂ ਫੜ ਲਿਆ।
ਝਾੜੂ ਫਿਰ ਜਦੋਂ ਫੜਨ ਵਾਲੇ ਕੰਮ ਕਰਦੇ ਤੇ ਫੇਰ ਫੜਨਾ ਹੀ ਆ। ਤੁਸੀਂ ਬੋਲਦੇ ਕਿਉਂ ਨਹੀਂ ਕੁਛ?
ਚੱਲ ਕੋਈ ਗੱਲ ਨੀ, ਤੇ ਆਖੇ ਲੱਗਿਆ ਕਰੋ ਮੰਮੀ ਦੇ, ਠੀਕ ਆ? ਕੰਮ ਕਰਾਇਆ ਕਰੋ।
ਇਹ ਤੁਹਾਨੂੰ ਦੱਸਣ ਡਿਆ ਪਿਆ, ਮੈਂ ਵੀ ਤੁਹਾਨੂੰ ਕਦੀ ਦੱਸਿਆ ਵੀ ਇਹ ਮੈਨੂੰ ਇੰਨਾ ਤੰਗ ਕਰਦੇ ਆ? ਕਿੱਦਾਂ ਮੈਂ ਘਰ ਨੂੰ ਹੈਂਡਲ ਕਰਨ ਡਈ ਆ, ਕਿੱਦਾਂ ਮੈਂ ਸਾਰਾ ਹੀ ਸਾਰਾ ਦਿਨ ਕੰਮ ਵੀ ਕਰਦੀ ਰਹਿੰਦੀ ਆ। ਮੈਂ ਕਦੀ ਤੁਹਾਡੇ ਕੰਨਾਂ ਤੱਕ ਇਹ ਗੱਲ ਨਹੀਂ ਪਹੁੰਚਾਈ ਵੀ ਬੱਚੇ ਇੰਨਾ ਮੈਨੂੰ ਤੰਗ ਕਰਦੇ ਆ। ਇਹ ਵੇ ਤੁਹਾਨੂੰ ਕਿੱਦਾਂ ਤੁਹਾਡੇ ਕੰਨ ਭਰਨ ਡਿਆ।
ਚੱਲ ਕੋਈ ਗੱਲ ਨੀ, ਹੁਣ ਆਖੇ ਲੱਗਿਆ ਕਰੋ ਤੇ ਤੂੰ ਵੀ ਜਰਾ ਪਿਆਰ ਨਾਲ ਥੋੜ੍ਹਾ ਜਿਹਾ ਕਹਿ ਲਿਆ ਕਰ, ਕੋਈ ਗੱਲ ਨੀ, ਕੰਮ ਕਰਿਆ ਕਰੋ। ਘਰ ਦੇ ਕੰਮ ਕਰਦਿਆਂ ਕੋਈ ਕੋਈ ਮਾੜਾ ਨਹੀਂ ਕਹਿੰਦਾ, ਠੀਕ ਆ? ਹਾਂ।
ਆਂਦੇ ਹੁੰਦੇ ਨਾ ਰੰਬਾ ਤੇ ਅਹ, ਮਤਲਬ ਪੁੱਤ ਚੰਡਿਆ ਤੇ ਰੰਬਾ ਚੰਡਿਆ, ਫੇਰ ਹੀ ਇਹ ਪਤਾ ਲੱਗਦਾ ਨਾ ਇਹ ਕੰਮ ਆਉਂਦੇ ਆ। ਇਹ ਇਹ ਗੱਲਾਂ ਨੂੰ ਸਮਝਦੇ ਹੀ ਨਹੀਂਗੇ।
ਨਹੀਂ, ਹੁਣ ਸਿਆਣੇ ਹੋ ਤੁਸੀਂ ਵੀ, ਹਾਂ, ਸਮਝਿਆ ਕਰੋ, ਠੀਕ ਆ?
ਮੈਂ ਵੀ ਇਕੱਲੀ ਆ, ਮੇਰੇ 'ਚ ਵੀ ਜਾਨ ਵਾ। ਮੈਂ ਕਿਹੜੀ ਅੰਤਰੀ ਕਿਤੇ ਲੋਹੇ ਦੀ ਬਣੀ ਆ ਵੀ ਲੋਹੇ ਦੀ ਬਣੀ ਆ, ਮੈਂ ਉਧਰੋਂ ਫੜ ਲਾ, ਇਹਨੂੰ ਫੜ ਲਾ, ਉਹ ਕਰ ਲਾ।
ਹਾਂ।
ਜਦੋਂ ਪਤਾ ਮੰਮੀ
ਅਸੀਂ ਨਿੱਕੇ ਮੋਟੇ ਕੰਮ ਕਰਾ ਸਕਦੇ ਆ, ਵੱਡੇ ਵੱਡੇ ਨਹੀਂ ਆ ਜਿਹੜੇ ਤੁਸੀਂ ਆਂਦੇ ਵੀ ਆਹ ਵੀ ਕਰਦੇ, ਉਹ ਵੀ ਕਰਦੇ, ਉਹ ਵੀ ਕਰਦੇ।
ਆ ਵੱਡੇ ਤੇ ਮੈਂ ਤੁਹਾਨੂੰ ਕਦੀ ਕਿਹਾ ਨਹੀਂ, ਮਾੜੇ ਮੋਟੇ ਕਹਿੰਦੀ ਵੀ ਜੇ ਕੱਪੜਾ ਪਿਆ ਉਹ ਜੋੜ ਲਓ, ਆਹ ਕਰ ਲਓ, ਭਾਂਡਾ ਪਿਆ ਉਹਨੂੰ ਰੱਖ ਲਓ ਏਦਾਂ। ਤੁਸੀਂ ਇਹ ਕੰਮ ਨੂੰ ਸਮਝਦੇ ਜੇ ਮੈਂ ਇੱਕ ਕਰਦੀ,
ਚੱਲ ਕੋਈ ਗੱਲ ਨਹੀਂ ਹੁਣ, ਚਲੋ ਕੋਈ ਨਹੀਂ, ਸਮਝ ਸਮਝ ਗਿਆ ਹੁਣ ਸਾਰੀ ਗੱਲ, ਠੀਕ ਆ। ਹੁਣ ਅੱਗੇ ਤੋਂ ਏਦਾਂ ਨਹੀਂ ਕਰਨਾ, ਸ਼ਿਕਾਇਤ ਨਾ ਮਿਲੇ ਕਿਸੇ ਦੀ।
ਜੇ ਹੁਣ ਹੁਣ ਅੱਜ ਤੇ ਇਹਨੇ ਲਾਈਆਂ ਨਾ ਸ਼ਿਕਾਇਤਾਂ, ਤੇ ਹੁਣ ਤੁਸੀਂ ਇਹਨੂੰ ਸਮਝਾਤਾ, ਤੇ ਹੁਣ ਭਲਕੇ ਫਿਰ ਮੈਂ ਦੱਸੂਗੀ ਤੁਹਾਨੂੰ ਵੀ ਜੇ ਇਹਨਾਂ ਨਾ ਕੀਤਾ ਤੇ।
ਚੱਲ ਕੋਈ ਨਹੀਂ। ਹਾਂ, ਠੀਕ ਠੀਕ ਆ।
ਹਾਂ ਚਲੋ ਠੀਕ ਆ।
ਮੰਮੀ ਜੀ, ਕੀ ਕਰਨ ਡੇ ਜੇ?
ਹਾਂਜੀ। ਕੋਈ ਨੀ ਪੁੱਤ, ਮੈਂ ਵੇਖਣ ਡਈ ਹਾਂ, ਮੈਂ ਕਿਹਾ ਕੋਈ ਵੇਖਾਂ ਆਲੂ ਲੈ ਕੇ ਤੇ ਸਬਜ਼ੀ ਬਣਾ ਲਾਂਗੇ। ਮੈਂ ਕਿਹਾ ਚੱਲ ਉਤਰਾ ਤੇ ਸੋਨੂੰ ਖਾਂਦਾ ਨੀ ਗਾ ਤੇ ਚੱਲ ਕੋਫਤੇ ਕਾਫਤੇ ਬਣਾ ਲੈਨੇ ਹਨਾ।
ਹਾਂਜੀ, ਮੈਂ ਵੀ ਤੁਹਾਨੂੰ ਇਹੀ ਪੁੱਛਣਾ ਹੈ ਕਿ ਬਣਾਉਣਾ ਕੀ ਹੈ?
ਹੈ ਨੀ ਕੋਈ ਬਣਾਉਣਾ ਫਿਰ ਹੁਣ ਇੱਥੇ ਸਬਜ਼ੀ ਤੇ ਹੈ ਨੀ ਗੀ।
ਓਦਾਂ ਤੇ ਇਹਨਾਂ ਨੇ ਕੱਦੂ ਖਾਣਾ ਨਹੀਂ ਹੈ, ਚੱਲ ਲੱਭ ਜਾਂਦੀ ਤੇ ਕੋਫਤੇ ਖਾ ਲੈਂਦੇ ਹੁੰਦੇ, ਸਗੋਂ ਖੁਸ਼ ਹੋ ਕੇ ਖਾ ਲੈਂਦੇ ਆ।
ਹਾਂ, ਉਹ ਖਾ ਲੈਂਦਾ ਵਾ ਤੇ ਮੈਂ ਵੀ ਉਹੀ ਆਖਣ ਡਈ ਹਾਂ ਨਾ ਵੀ ਉਹ ਬਣਾ ਲੈਨੇ ਆ। ਬਾਕੀ ਵੇਖ ਲੈਨੇ ਆ ਫਿਰ, ਜਿੰਨਾ ਹੋਊ ਤੇ ਉਦਾਂ ਦੇ ਮਟਰ ਪਏ ਆ ਥੋੜੇ ਜਿਹੇ ਜਿਹੜੇ ਨਮਕੀਨ ਚੌਲ ਬਣਾਉਣ ਨੂੰ ਨੀ ਰੱਖੇ।
ਅੱਛਾ। ਹਾਂਜੀ।
ਆਹੋ, ਤੇ ਫਿਰ ਆਲੂ ਪਾ ਕੇ ਤੇ ਮਟਰ ਬਣਾ ਲਾਂਗੇ ਫਿਰ ਹਨਾ, ਆਲੂ ਮਟਰ ਬਣਾ ਲੈਨੇ ਆ ਫਿਰ।
ਚਲੋ ਆਲੂ ਮਟਰ ਬਣਾ ਲਾਂਗੇ ਫਿਰ। ਠੀਕ ਆ।
ਆਹੋ।
ਤੇ ਮੰਮੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਇਹ ਸ਼ਰਾਬ ਪੀਂਦੇ ਆ, ਮੈਂ ਆਪਣੇ ਪਿੰਡ ਵਾਲਿਆਂ ਨਾਲ ਗੱਲ ਨਾ ਕਰਾਂ?
ਹਾਂ। ਨਾ ਮੇਰੀ ਧੀ, ਪਿੰਡ ਵਾਲਿਆਂ ਨੂੰ ਨਾ ਦੱਸੀ, ਉਹ ਤੇ ਬੇਇੱਜ਼ਤੀ ਹੁੰਦੀ ਆ ਆਪਣੀ। ਇਹਨੂੰ ਤੇ ਸਮਝਾਇਆ ਸਮਝ ਹੀ ਜਾਊਗਾ ਤੇ ਉਹ ਫਿਰ ਹਨਾ ਟੈਨਸ਼ਨ ਚ ਲੈਣਗੇ ਵੀ ਇਹ ਫਿਰ ਸੱਚੀ ਮੁੱਚੀ ਰੋਜ਼ ਹੀ ਪੀ ਕੇ ਆਉਂਦਾ ਵਾ, ਜਾਂ ਕੀ ਪਤਾ ਸਾਡੀ ਕੁੜੀ ਨੂੰ ਕਿੰਨਾ ਕੁ ਤੰਗ ਕਰਦਾ ਵਾ, ਕਿੰਨਾ ਕੁ ਨਹੀਂ ਕਰਦਾ ਹਨਾ।
ਤੇ ਮੈਂ ਤੁਹਾਨੂੰ ਤਾਂ ਕਹਿਣ ਡਈ ਆ, ਮੈਂ ਸ਼ਾਇਦ ਉਹਨਾਂ ਦਾ ਥੋੜਾ ਬਹੁਤਾ ਡਰਾਵਾ ਹੋਏ ਤੇ ਛੱਡ ਹੀ ਦੇਣ।
ਨਹੀਂ ਮੇਰੀ ਧੀ, ਤੂੰ ਅਜੇ ਨਾ ਕਹੀਂ।
ਹਾਂ।
ਆਹੋ, ਬੁਰੇ ਲੱਗੀਦਾ ਵਾ, ਉਹਨਾਂ ਨੇ ਕਹਿਣਾ ਜੇ ਕੱਲ ਕੁੜੀ ਵਿਆਹੀ ਆ ਤੇ ਅੱਜ ਇਹਨਾਂ ਦੀਆਂ ਉਹਨੂੰ ਕੰਪਲੇਨਾਂ ਡਿਆ ਪਈਆਂ ਨੇ ਹਨਾ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਕੋਈ ਗੱਲ ਨੀ, ਹੁਣ ਸਾਡੇ ਘਰ ਦੀ ਗੱਲ ਵਾ, ਅਸੀਂ ਆਪ ਹੀ ਕਰ ਲਾਂਗੇ।
ਠੀਕ ਆ।
ਉਹਨਾਂ ਨੂੰ ਨਾ ਮੇਰੀ ਧੀ ਤੂੰ ਦੱਸੀ।
ਹਮ ਆਹੋ, ਵੀ ਟੈਨਸ਼ਨ ਲੈਣਗੇ ਮੁੜ ਕੇ ਹਨਾ।
ਆ ਜੇ ਫੋਨ ਫਾਨ ਤੇ ਹਨਾ ਟੈਨਸ਼ਨ ਲੈਣਗੇ ਤੇ ਨਾਲੇ ਉਹ ਉਹਦੇ ਵਿਚਾਰੇ ਦੇ ਵਿਚਾ- ਵਿਚੋਲੇ ਦੇ ਦੁਆਲੇ ਹੋਣਗੇ ਉਹ ਹਨਾ, ਤੇ ਖਰੇ ਕਿੰਨਾ ਕੁ ਮੁੰਡਾ ਸ਼ਰਾਬੀ ਅੱਤ ਦਾ ਜਿਹੜਾ ਤੂੰ ਸਾਨੂੰ ਦੱਸਿਆ ਹੀ ਨਹੀਂਗਾ ਹਨਾ।
ਆਹੋ। ਆਹੋ, ਉਹਨਾਂ ਦੇ ਫਿਰ ਵਿਚੋਲੇ ਨੂੰ ਹੀ ਪੁੱਛਣਾ ਵਾ।
ਤੇ ਉਹਨੂੰ ਪੁੱਛਣਾ ਵਾ ਤੇ ਉਹ ਵੀ ਵਿਚਾਰੇ ਦੀ ਸ਼ਾਮਤ ਆਊਗੀ ਤੇ ਤੂੰ ਮੇਰੀ ਧੀ ਨਾ ਉਹਨਾਂ ਨੂੰ ਨਾ ਪੁੱਛੀ।
ਹਮ।
ਤੇ ਬਾਕੀ ਕੋਈ ਗੱਲ ਨੀ, ਮੈਂ ਅੱਜ ਇਹਨੂੰ ਸਮਝਾਉਂਦੀ ਆ ਤੇ ਜਿੱਦਾਂ ਵੀ ਹੋਇਆ ਨਹੀਂ ਆਵੇ ਦੁਕਾਨਾਂ ਤੇ ਹੀ ਛੱਡੀਆਂ ਸੀਗੀਆਂ ਇੱਥੇ ਹਨਾ, ਤੇ ਕੋਈ ਨੀ ਇੱਥੇ ਦੁਕਾਨ ਬਣਾ ਕੇ ਤੇ ਮੈਂ ਪਾ ਦਾਂਗੇ ਦੁਕਾਨ ਹੀ, ਜੇ ਕਹੂਗਾ ਤੇ ਦੁਕਾਨ ਪਾ ਦਾਂਗੇ, ਜਿੱਦਾਂ ਵੀ ਕਹੂਗਾ ਕਰ ਲਾਂਗੇ।
ਹਮ। ਹਮ। ਹਾਂਜੀ। ਹਮ।
ਤੇ ਜੇ ਨਾ ਹੋਊਗਾ ਨਾ, ਉਹਨੂੰ ਕਹਾਂਗੇ ਤੂੰ ਮਾੜਾ ਮੋਟਾ ਕੰਮ ਕਰ ਵੇਖ ਲਾ
ਆਹੋ, ਚੱਲ ਵੇਖ ਲਓ।
ਹਨਾ।
ਜੇ ਕੰਮ ਕਾਰ ਵੇਖਣਾ ਕੋਈ ਤੇ ਕੰਮ ਕਾਰ ਵੇਖ ਲਾ, ਤੂੰ ਕੰਮ ਤੇ ਚਲ ਜਿਆ ਕਰ, ਤੇ ਜੇ ਘਰ ਰਹਿਣਾ ਵਾ ਤੇ ਫਿਰ ਕੋਈ ਨਾ ਕੋਈ ਕੰਮ ਕਰ ਲਾ, ਹਨਾ।
ਹਮ ਉਹੀ ਮੰਮੀ ਜੀ, ਮੈਂ ਪਿੱਛੇ ਵੀ ਬੜੇ ਦੁੱਖ ਵੇਖੇ, ਹੁਣ ਗਾੜੀ ਵੀ ਇਹ ਇਦਾਂ ਕਰਦੇ ਆ ਤੇ ਫਿਰ ਕਿੱਦਾਂ ਸਰਨਾ ਵਾ।
ਪੁੱਤ ਮੇਰੀ ਗੱਲ ਸੁਣ, ਮੈਂ ਤੇ ਤੇਰੇ ਤੋਂ ਬਿਨਾਂ ਹੀ ਇਹਨੂੰ ਇਹ ਗੱਲ ਕਹਿੰਦੀ ਆ ਵੀ ਉਹਦਾ ਵਿਚਾਰੀ ਦਾ ਮਾਂ ਪਿਓ ਨੀ ਗਾ ਹੈਗਾ ਤੇ ਉਹਨੂੰ ਦੁਖੀ ਨਾ ਕਰੀ, ਹਨਾ।
ਹਮ ਹਮ
ਤੇ ਗਾੜੀ ਹੁਣ ਕੋਈ ਟਾਈਮ ਹੀ ਹੁੰਦਾ ਵਾ, ਹਨਾ, ਤੇ ਬਾਕੀ ਕੋਈ ਗੱਲ ਨੀ, ਮੈਂ ਇਹਨੂੰ ਸਮਝਾਉਂਗੀ ਤੇ ਨਹੀਂ ਪੀਂਦਾ ਮੁੜ ਕੇ।
ਆਹੋ।
ਠੀਕ ਆ।
ਤੁਸੀਂ ਤੇ ਮੰਮੀ ਜੀ ਕਹਿ ਦਿੰਦੇ ਟੈਨਸ਼ਨ ਨਾ ਲੈ, ਪਰ ਮੈਂ ਕੀ ਕਰਾਂ, ਮੈਨੂੰ ਟੈਨਸ਼ਨ ਹੋ ਜਾਂਦੀ ਹੈ।
ਚੁੱਪ ਕਰ ਮੇਰੀ, ਰੋਣਾ ਕਿਉਂ ਵਾ? ਇਸ ਤਰ੍ਹਾਂ ਨੀ ਕਰੀਦਾ ਹੁੰਦਾ, ਕੋਈ ਗੱਲ ਨੀ ਆ, ਹਟ ਜੂਗਾ। ਅੱਜ ਆਉਂਦਾ ਵਾ ਤੇ ਮੈਂ ਤੇਰੇ ਲਾਗੇ ਵਿਆਹ ਕੇ ਤੈਨੂੰ ਸਮਝਾਉਂਦੀ ਆ। ਚੁੱਪ ਕਰ ਮੇਰੀ, ਚੁੱਪ, ਰੋਣਾ ਨੀ ਗਾ। ਚੱਲ ਚੱਲੀਏ, ਵੇਖੀਏ ਸਬਜ਼ੀ ਕੋਈ ਬਣਾਈਏ ਘਰ ਜਾ ਕੇ, ਆ ਜਾ। ਇੱਧਰ ਨੂੰ ਹੋ ਜਾ। ਆਉਂਦਾ ਵਾ ਅੱਜ ਮੈਨੂੰ ਕੰਮ ਕਰਨ ਲਈ।
ਸੁਖਵਿੰਦਰ।
ਹਾਂਜੀ, ਆ ਜਾਓ ਦੀਦੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਆ ਜਾਓ।
ਕੀ ਕਰਨ ਦੇ?
ਕੌਣ ਆ ਅਰਮਾਨ ਦੀ ਵਰਦੀ ਤੇ ਮੈਂ ਪ੍ਰੈਸ ਕਰਦਾ।
ਠੀਕ ਆ।
ਹਾਂਜੀ, ਬਹਿ ਜਾਓ।
ਬਹਿਣਾ ਕੀ, ਰੌਲਾ ਬੜਾ ਪੈਣ ਡਿਆ, ਕੀ ਗੱਲ ਹੋਈ ਆ?
ਕਦੋਂ?
ਆ ਹੁਣੇ ਥੋੜਾ ਚਿਰ ਮੈਂ ਸਗੋਂ ਇੱਥੇ ਆਉਣ ਲੱਗੀ ਸੀ ਤੇ ਮੈਂ ਫਿਰ ਆਈ ਨਾ, ਸੁਣ ਕੇ ਆਵਾਜ਼, ਮੈਂ ਕਿਹਾ ਚੱਲ ਕਿਤੇ ਜ਼ਿਆਦਾ ਹੀ ਨਾ ਲੜਾਈ ਹੋ ਜੇ।
ਆ ਜਾਣਾ ਆ ਜਾਣਾ। ਨਹੀਂ ਨਹੀਂ, ਜ਼ਿਆਦਾ ਕੀ ਰਣਬੀਰ ਡਿਆ ਸੀ ਆਪਣੇ ਪਾਪਾ ਨੂੰ ਸ਼ਿਕਾਇਤਾਂ ਲਾਉਣ ਮੇਰੀਆਂ।
ਅੱਛਾ।
ਅਹੇ ਮੰਮੀ ਸਾਡੇ ਦੁਆਲੇ ਰਹਿੰਦੀ ਆ, ਸਾਨੂੰ ਕੰਮ ਕਹਿੰਦੀ ਆ, ਆਹ ਕਰਦੀ ਆ, ਉਹ ਕਰਦੀ। ਮੰਮੀ ਨੂੰ ਸਮਝਾਓ।
ਅੱਛਾ।
ਮੈਂ ਦੱਸ ਮੰਮੀ ਬੇਸਮਝ ਵਾ।
ਚੱਲ ਅੜੀਏ ਤੂੰ, ਮੈਂ ਵੀ ਤੇਰਾ ਵੇਖਣ ਡਈ ਹਿਸਾਬ ਜਿਹਾ ਤੇਰਾ, ਤੂੰ ਨਾ ਜ਼ਿਆਦਾ ਹੀ ਗਰਮ ਜੀ ਰਹਿੰਦੀ ਆ ਥੋੜਾ ਜਿਹਾ, ਤੂੰ ਵੀ ਦਾੜੀ ਵਾਲਾ ਮੁੰਡਾ ਹੋਇਆ ਵਾ ਤੇ ਨਾ ਉਹਨਾਂ ਨੂੰ ਬਹੁਤਾ ਕਿਹਾ ਕਰ।
ਇਹ ਤੇ ਹੈ ਦੀਦੀ, ਹੁਣ ਇੱਕ ਜਾਨ, ਟੈਨਸ਼ਨਾਂ ਵੀ ਘਰ ਦੀਆਂ, ਕੰਮ ਵੀ ਸਾਰੇ ਆਪ ਕਰਨੇ, ਤੇ ਬੱਚੇ ਨੂੰ ਤੇ ਆਪਣੇ ਆਪ ਹੀ ਚਾਹੀਦਾ ਨਾ ਵੀ ਬੱਚੇ ਨੂੰ ਕਿਹੜਾ ਕੰਮ ਕਹਿਣਾ, ਮੈਨੂੰ ਦੱਸੋ ਵੀ ਕੋਈ ਗੁਨਾਹ ਵਾ?
ਹੂੰ ਚੱਲ ਮੈਂ ਵੇਹਨੀ ਆ, ਬਥੇਰਾ ਕਰਦੇ ਆ ਤੇਰੇ ਲਾਗੋਂ ਜਿੰਨੇ ਜੋਗੇ ਹੈਗੇ ਆ, ਚਲੋ ਫਿਰ ਵੀ ਨਿਆਣੇ ਆ, ਜਿੱਥੇ ਤੁਸੀਂ ਕਹਿੰਦੇ ਕਰਦੇ ਹੀ ਆ, ਚਲੋ ਥੋੜਾ ਜਿਹਾ ਹੋ ਜਾਂਦਾ ਬੱਚੇ ਦਾ ਫਿਰ।
ਕਰਦੇ ਤੇ ਹੈ ਵਾ, ਤੇ ਪਰ ਇਹ ਹੀ ਓ ਵੀ ਚੱਲ ਆਪਣੇ ਆਪ ਹੀ ਬੱਚਾ ਕਰੀ ਜਾਵੇ। ਕਹਿ ਕਹਿ ਕੇ ਇੱਕ ਕੰਮ ਨੂੰ ਦਸ ਵਾਰੀ ਕਹਿਣਾ ਪੈਂਦਾ, ਫੇਰ ਕੰਮ ਕਰਦੇ ਜੇ।
ਨਹੀਂ ਕਰਦੇ ਆਪਣੇ ਆਪ, ਹੁਣ ਰਾਜਦੀਪ ਨੂੰ ਵੀ ਕਹਿ ਕਹਿ ਕੇ ਕਰਾਉਣਾ ਪੈਂਦਾ ਵਾ।
ਇਹ ਤੇ ਹੈ ਜੇ, ਤੇ ਅੱਜ ਕੱਲ ਦੇ ਤੇ ਸੁਣਦੇ ਹੀ ਨਹੀਂ ਗੱਲ।
ਹਾਂ।
ਮੈਂ ਤੇ ਇਹ ਗੱਲ ਦੀ ਉਦੋਂ ਦੀ ਹੈਰਾਨ ਆ ਵੀ ਇਹ ਕਿੱਦਾਂ ਸ਼ਿਕਾਇਤਾਂ ਲਾਉਣ ਡਿਆ ਜੇ। ਹੈਂ
ਨਹੀਂ ਸ਼ਿਕਾਇਤਾਂ ਚੱਲ ਹੋਰ ਉਹਨੇ ਕਿੰਨੇ ਦੱਸਣਾ, ਪਾਪਾ ਨੂੰ ਹੀ ਦੱਸਣਾ ਵਾ ਫਿਰ। ਮੇਰੀ ਗੱਲ ਸੁਣ, ਤੇਰਾ ਮੈਂ ਵੇਖਣ ਡਈ ਸੁਭਾਅ ਕਿੰਨੇ ਦਿਨਾਂ ਦਾ, ਤੂੰ ਜ਼ਿਆਦਾ ਹੀ ਗਰਮ ਜੀ ਹੋਣ ਡੈ ਪਈ ਆ ਹੁਣ ਗੱਲ ਗੱਲ ਤੇ, ਕੀ ਗੱਲ ਕੀ ਆ?
ਦੀਦੀ ਗਰਮ ਦੀ ਨਹੀਂ ਗੱਲ, ਆਓ ਇੱਥੇ ਬਹੁਤ ਤੁਹਾਨੂੰ ਮੈਂ ਗੱਲ ਦੱਸਾਂ। ਗਰਮ ਗੁਰਮ ਕੀ ਹੋਣਾ ਵਾ ਵੀ ਮੈਂ ਤਾਂ ਹੁਣ ਉਦੋਂ ਦੀ ਆਇਆ ਸੀ ਟੈਨਸ਼ਨ 'ਚ ਪਈ ਆ ਵੀ ਇਹਦਾ ਮਤਲਬ ਹੁਣ ਬੱਚਿਆਂ ਨੂੰ ਕੰਮ ਨਾ ਹੀ ਕਿਹਾ ਕਰੀਏ। ਸਾਡਾ ਵੀ ਤਾਂ ਹੈਗਾ ਸੀ ਦੀਦੀ ਟਾਈਮ, ਮਾਂ ਪਿਓ ਨੇ ਮਾਰ ਵੀ ਲੈਣਾ, ਕੁੱਟ ਵੀ ਲੈਣਾ, ਕੰਮ ਵੀ ਕਰਾ ਲੈਣਾ, ਕਿਤੇ ਦੂਜੇ ਘਰ ਨਹੀਂ ਪਤਾ ਲੱਗਣ ਦੇਈਦਾ।
ਉਹ ਜ਼ਮਾਨੇ ਹੋਰ ਸੀਗੇ, ਉਹ ਅਸੀਂ ਹੰਢਾਏ ਆ ਨਾ, ਇਹਨਾਂ ਬੱਚਿਆਂ ਨੇ ਨਹੀਂ ਨਾ ਹੰਢਾਏ ਉਹ।
ਇਹ ਤਾਂ ਗੱਲ ਹੈ, ਤੇ ਹੁਣ ਇਹਨਾਂ ਨੂੰ ਅਸੀਂ ਕੋਈ ਕਹਿ ਗੱਲ ਕਹਿ ਨਹੀਂ ਸਕਦੇ, ਚੰਗੀ ਮਾੜੀ ਮੱਤ ਨਹੀਂ ਦੇ ਸਕਦੇ।
ਪਰ ਮੇਰੀ ਗੱਲ ਹਾਂ, ਪਰ ਮੇਰੀ ਗੱਲ ਸੁਣ ਵੇ, ਜੇ ਇਹ ਜ਼ਮਾਨੇ ਦੇ ਹਿਸਾਬ ਨਾਲ ਜਾਈਏ ਨਾ ਤੇ ਸਾਡੇ ਬੱਚਿਆਂ 'ਚ ਬੜਾ ਫਰਕ ਆ ਜੀ, ਤੇ ਜੇ ਹੁਣ ਅਸੀਂ ਜ਼ਿਆਦਾ ਹੀ ਇਹਨਾਂ ਨੂੰ ਕੋਸੀ ਜਾਵਾਂਗੇ ਫਿਰ ਬੱਚੇ ਹੱਥੋਂ ਨਿਕਲ ਜਾਂਦੇ ਆ।
ਇਹ ਤਾਂ ਹੈ ਹੀ ਆ, ਪਰ ਮਾਂ ਪਿਓ ਦਾ ਤੇ ਮ- ਹੁੰਦਾ ਹੀ ਆ ਨਾ ਵੀ ਚੱਲ ਸਾਡਾ ਧੀ ਪੁੱਤ ਕੰਮ ਕਰਦੇ ਹੀ ਬੱਚੇ ਸੋਹਣੇ ਲੱਗਦੇ ਆ।
ਹਨਾ।
ਆਹੋ, ਲੱਗਦੇ ਤੇ ਸੋਹਣੇ ਆ, ਪਰ ਚਲੋ ਫਿਰ ਵੀ ਕੋਈ ਨਹੀਂ ਕਰਦਾ ਹੀ ਆ।
ਦਸ ਮਿੰਟ ਵੀ ਇਹ ਵਿਹਲੇ ਬਹਿੰਦੇ ਜੇ ਤੇ ਫੋਨ ਫੜ ਲੈ ਟਿਚ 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 ਟਿਚ, ਉਹ ਚ ਵੰਨ ਸਵੰਨੀਆਂ ਚੀਜ਼ਾਂ ਵੇਖ ਵੇਖ ਵਿਗੜਨਾ ਹੀ ਆ ਇਹਨਾਂ ਨੇ।
ਸੁਖਵਿੰਦਰ, ਵਿਗੜਨ ਦੀ ਨਹੀਂ ਗੱਲ ਹੈਗੀ।
ਹਾਂਜੀ।
ਜਿਹੜੇ ਜ਼ਮਾਨੇ ਦੀ ਤੂੰ ਗੱਲ ਕਰਦੀ ਉਹ ਤੇ ਬੜੇ ਚਿਰ ਦੇ ਲੰਘ ਗਏ ਆ। ਪਤਾ ਕੀ, ਹੁਣ ਜਵਾਨ ਹੋਇਆ ਵਾ ਤੇ ਜੇ ਜ਼ਿਆਦਾ ਕਹੋਗੇ ਫਿਰ ਬੱਚਾ ਐਵੇਂ ਗਲਤ ਪਾਸੇ ਮੂੰਹ ਚੁੱਕ ਲਊਗਾ।
ਇਹ ਤੇ ਹੈ ਜੀ। ਇਹ ਤੇ ਹੈ, ਉਦੋਂ ਦੀ ਮੈਨੂੰ ਵੀ ਓਦਾਂ ਏਦਾਂ ਟੈਨਸ਼ਨ ਜਿਹੀ ਲੱਗੀ ਆ ਵੀ ਖਰਾ ਮੈਂ ਜ਼ਿਆਦਾ ਟੌਰਚਰ ਕਰਦੀ ਆ ਚਾਹੇ ਕੀ ਗੱਲ ਵਾ, ਪਰ ਇਹ ਮੈਂ ਗੱਲ ਤੋਂ ਹੈਰਾਨ ਆ ਵੀ ਵੇ ਆਪਣੇ ਪਾਪਾ ਨੂੰ ਕਿੱਦਾਂ ਸ਼ਿਕਾਇਤਾਂ ਲਾਉਣ ਡਿਆ। ਦੀਦੀ ਮੈਂ ਵੀ ਤਾਂ ਕੰਮ ਹੀ ਕਹਿੰਨੀ, ਕਿਹੜਾ ਕੋਈ ਇਹਨਾਂ ਨੂੰ ਕੋਈ ਗਲਤ ਕੰਮ ਕਹਿੰਨੀ ਆ ਵੀ ਤੁਸੀਂ ਆਹ ਨਹੀਂ ਕਰਨਾ। ਖਾਣ ਨੂੰ ਵੀ ਦਿੰਨੀ, ਜਿੰਨੀ ਵਾਰ ਮੰਗਣ ਉਨੀ ਵਾਰ ਰੋਟੀ ਵੀ ਤਾਜ਼ੀ ਲਾ ਕੇ ਦੇਣੀ, ਜੋ ਮੰਗਣ ਮੈਂ ਉਸੇ ਵੇਲੇ ਬਣਾ ਕੇ ਦੇਣੀ ਇਹਨਾਂ ਨੂੰ।
ਆਹੋ, ਨਹੀਂ ਦਿੰਦੀ ਤੇ ਹੈ ਵਾ, ਪਰ ਫਿਰ ਵੀ ਅੜੀਏ ਅੱਜ ਕੱਲ ਨਹੀਂ ਉਹ ਬੱਚੇ ਸਹਿੰਦੇ ਹੈਗੇ।
ਹੈਂ। ਤੇ ਪਰ ਬੱਚੇ ਦਾ ਵੀ ਦੀਦੀ ਚਾਹੀਦਾ ਹੀ ਆ ਨਾ, ਇਹ ਤੇ ਹੁਣ ਇਹਨਾਂ ਦੀ ਮੂਰਖਤਾ ਹੀ ਆ।
ਹਾਂ, ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਆਪੇ ਉਮਰ ਦੇ ਹਿਸਾਬ ਨਾਲ ਸਮਝ ਆ ਜਾਣੀ ਆ। ਜੇ ਥੋੜ ਮੱਤ ਹੈਗੀ ਆ, ਨਿਆਣੀ ਉਮਰ ਵਾ, ਕੋਈ ਗੱਲ ਨਹੀਂ।
ਹਾਂਜੀ, ਇਹ ਤਾਂ ਹੈ, ਪਰ ਇਹ ਹੁਣ ਅੱਜ ਕੱਲ ਦੇ ਬੱਚਿਆਂ ਦੀ ਮੂਰਖਤਾ ਹੀ ਆ ਨਾ ਵੀ ਮਾਂ ਪਿਓ ਸਿਆਣੀ ਗੱਲ ਕਵੇ ਤੇ ਉਹਨੂੰ ਉਲਟ ਪਾਸੇ ਲੈ ਜਾਣਾ।
ਨਹੀਂ ਸਮਝਦੇ ਬੱਚੇ ਇਹ ਤੇ ਚਲੋ ਕੋਈ ਬੜਾ ਕਿਸਮਤ ਵਾਲਾ ਹੋਊ ਤੇ ਬੱਚੇ ਸਮਝਦੇ ਆ। ਕੋਈ ਗੱਲ ਨਹੀਂ, ਆਪੇ ਸਮਝੇਗਾ। ਤੂੰ ਨਾ ਕਿਹਾ ਕਰ ਜ਼ਿਆਦਾ, ਮੈਂ ਤੈਨੂੰ ਅੱਗੇ ਵੀ ਇੱਕ ਦਿਨ ਕਹਿ ਕੇ ਗਈ ਸੀਗੀ।
ਚਲੋ। ਹਾਂ ਹਾਂ, ਚਲੋ ਬਹੁਤ ਹੀ ਮੈਂ ਚਾਹ ਬਣਾ ਕੇ ਲਿਆਵਾਂ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ
ਬਹਿ ਜਾਓ ਤੁਸੀਂ, ਬੈਠੋ, ਮੈਂ ਲਿਆਵਾਂ ਚਾਹ।
ਠੀਕ ਆ।
ਦੱਸ ਹਾਂ, ਕਿੰਨੀ ਵਧੀਆ ਸਬਜ਼ੀ ਵੇਖ ਉਹਨਾਂ ਨੇ ਲਾਈ ਆ ਤੇ ਕਿੰਨੀ ਸੋਹਣੀ ਹੋਈ ਆ। ਇਹ ਮੁੰਡੇ ਨੂੰ ਪਤਾ ਨੀ ਕਿਉਂ ਨੀ ਸਮਝ ਆਉਂਦੀ ਕਿ ਸਾਡੀ ਪੈਲੀ ਆ ਤੇ ਸਾਡੀ ਪੈਲੀ 'ਚ ਲੋਕੀ ਇੰਨਾ ਇੰਨਾ ਫਾਇਦਾ ਲੈਣ ਡਏ ਆ ਠੇਕਾ ਦੇ ਕੇ, ਹੈਂ। ਐਰਕਾ ਕੋਈ ਨੀ ਠੇਕਾ ਹੁੰਦਾ ਨਾ ਖਤਮ, ਐਰਕਾ ਨੀ ਮੈਂ ਪੈਲੀ ਠੇਕੇ ਤੇ ਦੇਣੀ, ਐਰਕਾ ਇਹਨੂੰ ਹੀ ਡਾਹੁਣਾ ਵਾ। ਇਹਨੂੰ ਸੰਗ ਵੀ ਪਤਾ ਨੀ ਕਿਉਂ ਨੀ ਆਉਂਦੀ ਵੀ ਲੋਕੀ ਕੀ ਕਹਿਣਗੇ ਵੀ ਵਿਹਲਾ ਫਿਰਦਾ ਰਹਿੰਦਾ ਵਾ। ਲੋਕੀ ਫਿਰ ਮੈਨੂੰ ਆਖਦੇ ਆ ਵੀ ਮਾਂ ਨੇ ਭੂਏ ਚੜਾਇਆ ਵਾ। ਕੀ ਕਰਾਂ ਮੈਂ, ਰੋਜ਼ ਕਪੱਤ ਪਾਵਾਂ ਇਹਦੇ ਨਾਲ। ਹੁਣ ਬਗਾਨੀ ਧੀ ਆ ਗਈ ਆ ਤੇ ਉਹਦੇ ਹੁੰਦਿਆਂ ਮੇਰਾ ਕੁਛ ਕਹਿਣ ਨੂੰ ਜੀ ਨੀ ਇਹਨੂੰ ਕਰਦਾ। ਮੇਰਾ ਕਿਤੇ ਵੇਖ ਵੇਖ ਸਬਜ਼ੀ ਵੱਲ ਤੇ ਕਿਤਰਾ ਮਨ ਖੁਸ਼ ਹੋਣ ਡਿਆ ਵਾ, ਹੈਂ। ਤੇ ਜੇ ਕਿਤੇ ਉਹ ਆਪਣੀ ਹੁੰਦੀ ਤੇ ਕਿੰਨਾ ਹੋਰ ਖੁਸ਼ ਹੋਣਾ ਸੀਗਾ। ਇਹਨੂੰ ਮੈਂ ਬੜੀ ਵਾਰੀ ਕਿਹਾ ਵਾ ਵੀ ਆਪਣਾ ਥਾਂ ਵਾ ਤੇ ਇੱਥੇ ਸਬਜ਼ੀ ਲਾਇਆ ਕਰ, ਲਾਇਆ ਕਰ। ਨਾ ਹੀ ਇਹਨੇ ਪਾਣੀ ਘਰੋਂ ਲਿਆ ਕੇ ਪਾਉਣਾ ਵਾ, ਨਾ ਕੋਈ ਪੈਪ ਨਾ ਪਾਉਣਾ ਵਾ। ਬੂਹੇ ਗਾੜੀ ਵੇਖ, ਬੰਬੀ ਦੇ ਮੂੰਹ ਦੇ ਗਾੜੀ ਆ ਥਾਂ। ਉਹ ਵੀ ਲੋਕੀ ਹੈਗੇ ਜਿਹੜੇ ਤਰਲੇ ਲੈਣ ਡੇ ਵੀ ਪੰਜ ਸੱਤ ਮਰਲੇ ਥਾਂ ਸਾਡੇ ਕੋਲ ਹੋਏ ਤੇ ਅਸੀਂ ਸਬਜ਼ੀ ਲਾਈਏ। ਇਹਦਾ ਹੈਗਾ ਵਾ ਤੇ ਇਹ ਲਾਉਣ ਨੂੰ ਇਹਦਾ ਦਿਲ ਨਹੀਂ ਕਰਦਾ। ਥਾਂ ਵਾਲੇ ਹੈਗੇ ਆ ਤੇ ਦੱਸ ਮੇਰੇ ਕੋਲ ਇੰਨਾ ਕੰਮ ਹੁੰਦਾ ਵਾ? ਜੇ ਮੇਰੇ ਕੋਲ ਹੋਏ ਤੇ ਮੈਂ ਤੇ ਘੱਟ ਨਾ ਕਰਾਂ। ਇੰਨੀ ਸੋਹਣੀ ਸਬਜ਼ੀ ਆ ਵੇਖ। ਕੋਈ ਨੀ, ਹੁਣ ਮੈਂ ਗਾੜੀ ਠੇਕੇ ਤੇ ਨੀ ਗੀ ਪੈਲੀ ਦੇਣੀ। ਤੈਨੂੰ ਕਹਿਣਾ ਜਿੰਨਾ ਥਾਂ ਉਹਨਾਂ ਨੇ ਰੱਖਿਆ ਨਾ, ਇੰਨਾ ਹੋਰ ਨਾ ਗਾਂਹ ਵਧਾ ਤੇ ਸਾਰੀਆਂ ਸਬਜ਼ੀਆਂ ਲਾ ਇੱਥੇ, ਜਿਹੜੀਆਂ ਬਾਹਰੋਂ ਲਿਆਉਣੀਆਂ ਸਪਰੇਆਂ ਵਾਲੀਆਂ, ਉਹਦੇ ਨਾਲੋਂ ਚੰਗਾ ਵੀ ਘਰ ਦੀ ਸਬਜ਼ੀ ਬੰਦਾ ਖਾਏ। ਆਣ ਕੇ ਤੇ ਲਾਹਣ ਪੀ ਕੇ ਤੇ ਸੌਂ ਜਾਂਦਾ ਵਾ, ਰੋਟੀ ਪਾਣੀ ਪੱਕ ਜਾਂਦਾ ਵਾ ਤੇ ਖਾ ਕੇ ਤੇ ਚੱਲ ਮੇਰੇ ਭਾਈ। ਅੱਜ ਕਰਦੀ ਆ ਇਹਦੇ ਨਾਲ ਮੈਂ ਗੱਲ, ਜਾਂ ਤੇ ਪੁੱਤ ਕੰਮ ਕੋਈ ਲੱਭ ਲਾ ਤੇ ਜਾਂ ਫਿਰ ਤੈਨੂੰ ਮੈਂ ਕੋਈ ਡੰਗਰ ਵੱਛਾ ਲੈ ਦਿੰਦੀ ਆ, ਤੇ ਜੇ ਨਹੀਂ ਤੇ ਦੁਕਾਨ ਦਕੂਨ ਪਾ ਲਾ ਕੋਈ, ਵਿਹਲਿਆਂ ਤੇ ਨੀਗਾ ਸਰਨਾ।
ਰੋਜ਼ ਦਿਹਾੜੀ ਮੈਂ ਕੀ ਸਿਰ ਖਪਾਈ ਕਰਾਂ। ਮਗਰੋਂ ਕੰਜਰ ਮੈਨੂੰ ਠੇਕੇ ਵਾਲੇ ਪੈਸੇ ਸੁਣਾਉਂਦਾ ਈ, ਉਹ ਵੀ ਪੈਸੇ ਠੇਕੇ ਵਾਲੇ ਤੇਰੇ ਕੋਲ ਆ। ਦੱਸ ਤੇਰੀ ਜੇਬ ਚੋਂ ਹੁਣ ਤੂੰ ਤੇ ਚਾਰ ਦਿਨ ਨਾ ਕੱਢੇ, ਮੇਰੇ ਕੋਲ ਹੀ ਆ, ਉਹ ਤੇ ਤਾਂ ਹੀ ਬਚੇ ਰਹਿੰਦੇ ਆ। ਵੇਖਨੀ ਆ, ਕੁੜੀ ਨੇ ਵਿਚਾਰੀ ਨੇ ਸਬਜ਼ੀ ਸੁਬਜ਼ੀ ਬਣਾ ਲਈ ਹੋਣੀ ਆ, ਨਾਲੇ ਵੇਖਾਂ ਆਇਆ ਕਿ ਨਹੀਂ ਆਇਆ, ਘਰ ਜਾ ਕੇ ਵੇਖਨੀ ਆ।